ਭੱਲੇ ਬਈ ਜੁੱਤੀ ਨੂੰ ਲਵਾ ਦੇ ਬੱਲੇ ਬੱਲੇ ਬਈ ਜੁੱਤੀ ਨੂੰ ਲਵਾ ਦੇ ਗੁੰਗਰੂ ਬੱਲੇ ਬੱਲੇ ਬਈ ਜੁੱਤੀ ਨੂੰ ਲਵਾ ਦੇ ਗੁੰਗਰੂ ਬੱਲੇ ਬੱਲੇ ਜੁੱਤੀ ਨੂੰ ਲਵਾ ਦੇ ਗੁੰਗਰੂ ਅੱਡੀ ਮਾਰ ਹਲੇ ਹਲੇ ਤੇਰੇ ਜੁੱਤੀ ਨੂੰ ਲਾ ਦੇ ਗੁੰਗਰੂ ਤੇਰਾ ਜੀਵਾ ਸੁਣੋ ਜੁੱਤੀ ਤੇ ਗੁੰਗਰੂ ਅੱਡੀ ਮਾਰ ਹਲੇ ਹਲੇ मोर हैलो हैलो लम्मी हेले हले मोरा भांगू पहला अज मोरा भागू पहला पा होने एक मर जी मूवी बढ़ाता मूवी बनावे मूवी बढ़ाता मूवी बनावे ਓਰੇ ਕੋਈ ਨਾ ਜਾਇਓ ਮੂਵੀ ਵਾਲਿਆਂ ਦੀ ਰੱਬ ਲੰਬੀ ਉਮਰ ਬਦਾਵੇ ਮੂਵੀ ਵਾਲਿਆਂ ਦੀ ਰੱਬ ਲੰਬੀ ਉਮਰ ਬਦਾਵੇ ਮੂਵੀ ਵਾਲਿਆਂ ਦੀ ਮੇਰੇ ਨਾਚੇ ਦੀ ਦੇ ਸਿਰ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ ਮੂਵੀ ਵਾਲਾ ਮੁੰਡਾ ਮੂਵੀ ਵਾਲਾ ਨੱਚੇ ਦੀਦੀ ਮੁੰਡਾ ਮੂਵੀ ਵਾਲਾ ਨੱਚੇ ਦੀਦੀ ਫੋਟੋ ਲੈ ਗਿਆ ਮੁੰਡਾ ਮੂਵੀ ਵਾਲਾ ਓ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਓ ਓ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਓ ਓ ਕੈਮਰੇ ਨੂੰ ਕਰੀ ਤੁਕਲਿਕ ਮੁੰਡਿਆ ਐ ਨਾ ਨੱਚਦਿਆਂ ਦੀ ਫੋਟੋ ਕਿਤੇ ਮੁੰਡਿਆ ਨਾ ਨੱਚਦਿਆਂ ਦੀ ਫੋਟੋ ਐ ਨਾ ਨੱਚਦਿਆਂ ਦੀ ਫੋਟੋ ਕਿਤੇ ਮੁੰਡਿਆ ਨਾ ਨੱਚਦਿਆਂ ਦੀ ਫੋਟੋ ਕਿਤੇ ਮੁੰਡਿਆ ਓ ਭਾਰੀ ਵਰਸੀ ਕੱਢਣਗੇ ਅਸੀਂ ਕੱਢ ਕੇ ਲਿਆਂਦਾ ਕੁੰਡਾ ਓਪੀਛੇ ਕੈਮਰੇ ਕੈਦ ਹੋ ਜਾਂਦਾ ਹੱਸਦਾ ਕੋਈ ਰੋਂਦਾ ਓ ਕਿੱਟੀ ਪਾਰਟੀ ਹੈਪੀ ਬਰਥਡੇ ਓ ਕਿੱਟੀ ਪਾਰਟੀ ਹੈਪੀ ਬਰਥਡੇ ਓ ਫੁਕਸਾਡੇ ਕੋਲ ਹੁੰਦਾ ਦਦੀ ਲੋੜ ਪਈ ਫੋਟੋਗ੍ਰਾਫਰ ਮੁੰਡਾ ਦਦੀ ਲੋੜ ਪਈ ਫੋਟੋਗ੍ਰਾਫਰ ਮੁੰਡਾ ਦਦੀ ਲੋੜ ਪਈ ਗੇੜੇ ਮਾਰਦਾ ਫਿਰੇ ਓ ਮੁੱਛਾ ਝਾੜਦਾ ਫਿਰੇ ਮੈਨੂੰ ਬੈਠੀ ਨੂੰ ਤੇ ਰਿੰਜਣਾ ਤੇ ਤਾੜਦਾ ਫਿਰੇ ਸਾਂਘੇ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ ਉਹ ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ ਜਦੋਂ ਚੀਰੇ ਵਾਲਿਆ ਬੇਅਕ ਲੜ ਗਈ ਕੱਤੇ ਦੀ ਨੇ ਪੂਣੀਆਂ ਬਚਾਲੇ ਛੱਡੀਆਂ ਓ ਜਦੋਂ ਚੀਰੇ ਵਾਲਿਆ ਬੇ ਗੇੜੇ ਮਾਰਦਾ ਫਿਰੇ ਉਹ ਮੁੱੱਚਾ ਮਾਰਦਾ ਫਿਰੇ ਗੇੜੇ ਮਾਰਦਾ ਫਿਰੇ ਉਹ ਮੈਨੂੰ ਬੈਠੀ ਨੂੰ ਤਰਿੰਜਣਾ ਚ ਤਾੜਦਾ ਫਿਰੇ ਸਾਂਗਤ ਦੀ ਮੈਂ ਪਾਣੀ ਪਾਣੀ ਹੋ ਗਈ ਮੇ ਤੇਰਾ ਓ ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ ਜਦੋਂ ਚੀਰੇ ਵਾਲਿਆ ਬੇਅੱਕ ਲੜ ਗਈ ਕਤੇ ਦੀਨੇ ਪੂਣੀਆਂ ਵਿਚਾਲੇ ਛੱਡੀਆਂ ਓ ਚੀਰੇ ਜਾਂ ਵਿਚਾਲੇ ਛੱਡੀਆਂ ਹੋ ਓ ਆਉਂਦੀ ਕੁੜੀਏ ਜਾਂਦੀ ਕੁੜੀਏ ਕੁੜੀ ਕੁੜੀਏ ਕੌਤੀ ਕੁੜੀਏ ਆਉਂਦੀ ਕੁੜੀਏ ਜਾਂਦੀ ਕੁੜੀਏ ਪੈਰ ਪਿਚਾਂ ਨੂੰ ਪਾਵੇਂ ਨੀ ਕਾਲੀ ਕਾਲੀ ਪੈਰ ਪਟ ਲੈ ਤੀਆਂ ਲੱਗੀਆਂ ਪਿਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪਟ ਤੀਆਂ ਲੱਗੀਆਂ ਪਿਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪਟ ਲੈ ਓਏ ਆਉਂਦੀਆਂ ਪਿਪਲ ਦੀ ਕਾਲੀ ਪੈਰ ਪਟ ਲੈ ਓਏ ਆਉਂਦੀ ਕੁੜੀਏ ਜਾਂਦੀ ਕੁੜੀਏ पाई गिदे चमाल मचेई जिदे चमाल मचे जॾो नची भई गिदे चमाल मची गई उन दे ई नंजे डाइ नेजोड़े ਦ ਮਹੀਨਾ ਮੰਜੇ ਡਾਈਏ ਨਾ ਬੇਜੋੜ ਕੇ ਓ ਬਾਗੇ ਦੇ ਪਨਾਲੇ ਪਾਣੀ ਲੈ ਜੂਗਾ ਬੇਰੋੜ ਕੇ ਅੱਗੇ ਦੇ ਪਨਾਲੇ ਪਾਣੀ ਫੇਰੋੜ ਕੇ ਓ ਬਾਗੇ ਦੇ ਪਨਾਲੇ ਪਾਣੀ ਲੈ ਜੂਗਾ ਫੇਰੋ ਓ ਸੋਹਣ ਦੇ ਮਹੀਨੇ ਮੰਜੇ ਡਾਈਏ ਨਾ ਬੇਜੋੜ ਕੇ ਉਹ ਸੋਹਣ ਦੇ ਮਹੀਨੇ ਬਾਗਾਂ ਵਿੱਚ ਬੋਲਣ ਮੋਰ ਵੇ ਸੋਹਣ ਦੇ ਮਹੀਨੇ ਉਹ ਸੋਹਣ ਦੇ ਮਹੀਨੇ ਬਾਗਾਂ ਵਿੱਚ ਬੋਲਣ ਮੋਰ ਵੇ ਜੇ ਮੈਂ ਨਹੀਂ ਸੋਹਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ ਜੇ ਮੈਂ ਨਹੀਂ ਸੋਹਰੇ ਜਾਣਾ ਜੇ ਮੈਂ ਨਹੀਂ ਸੋਹਰੇ ਜਾਣਾ ਗੱਡੀ ਨੂੰ ਜਾ ਮੈਂ ਨਹੀਂ ਸੋਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ ਜਾ ਮੈਂ ਨਹੀਂ ਸੋਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ ਜਾ ਤੇਰੇ ਜਹੇ ਨੂੰ ਵੇ ਮੱਟ ਚ ਨਾ ਜਾਣਦੀ ਓ ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਤੈਨੂੰ ਮੋਗੇ ਦੀ ਮੰਡੀ ਤੇ ਆਵਾ ਪੇਚ ਮੁੰਡਿਆ ਤੈਨੂੰ ਆਮਾ ਵੇਚ ਮੁੰਡੇ ਆ ਤੈਨੂੰ ਮੋਗੇ ਦੀ ਮੰਡੀ ਤੇ ਆਮਾ ਵੇਚ ਮੁੰਡੇ ਆ ਤੈਨੂੰ ਤੂੰ ਮੋਗੇ ਦੀ ਮੰਡੀ ਤੇ ਆਮਾ ਵੇਚ ਮੁੰਡੇ ਆ ਓ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਪਿੰਡ ਸੁਣੀ ਦਾ ਮੋਗਾ ਓਏ ਉੱਥੋਂ ਦੇ ਦੋ ਸਾਹ ਸੁਣੀ ਦੇ ਉੱਥੋਂ ਦੇ ਦੋ ਸਾਹ ਸੁਣੀ ਦੇ ਬੜੀ ਉਹਨਾਂ ਦੀ ਸੋਭਾ ਭਈ ਆਉਂਦੀ ਜਾਂਦੀ ਨੂੰ ਕੜਾ ਚਕਾਉਂਦੇ ਓਏ ਆਉਂਦੀ ਜਾਂਦੀ ਨੂੰ ਕੜਾ ਚਕਾਉਂਦੇ ਮਗਰੋਂ ਮਾਰਦੇ ਗੋਡਾ ਲੱਕੋਂ ਦਾ ਪਤਲਾ ਜਿਆ ਪਾਰ ਜ਼ੈਨ ਦਾ ਜੋ ਗਾਲ ਲੱਕੋਂ ਦਾ ਪਤਲਾ ਜਿਆ ਪਾਰ ਸੈਣਾਂ ਜੋਗਾ ਲੱਖੋ ਦਾ ਬਦਲਾ ਜਿਆ ਪਾਰ ਸੈਣਾਂ ਜੋਗਾ ਲੱਖੋ ਦਾ ਬਦਲਾ ਜਿਆ ਓ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਪਿੰਡ ਸੁਣੀ ਦਾ ਗੜਦੀ ਓਈ ਉਥਾਂ ਦੀਆਂ ਦੋ ਨਾਰਾ ਸੁਣੀ ਦੀਆਂ ਓਈ ਉਥੋਂ ਦੀ ਦੋ ਨਾਰਾ ਸੁਣੇ ਦੀਆਂ ਖੂਤੋਂ ਪਾਣੀ ਪਰਦੀ ਓਈ ਉੱਚਾ ਚਵਾਰਾ ਉੱਚੀਆਂ ਪੌੜੀਆਂ ਬਈ ਉੱਚਾ ਚਵਾਰਾ ਉੱਚੀਆਂ ਪੌੜੀਆਂ ਸੈਨਲ ਪਾਪਾ ਚੜਦੀ ਵਿਆਹ ਕਰਵਾਉਣਾ ਸੀ ਲੱਖ ਬਦਲੇ ਤੋਂ ਡਰਦੀ ਵਿਆਹ ਕਰਵਾਉਣਾ ਸੀ ਲੱਖ ਬਦਲੇ ਤੋਂ ਡਰਦੀ ਵਿਆਹ ਕਰਵਾਉਣਾ ਸੀ ਉਹ ਨੱਚਣਾ ਜਾਣਦੀ ਗਉਣਾ ਮੈਂ ਜਾਣਦੀ ਉਹ ਨੱਚਣਾ ਜਾਣਦੀ ਗਉਣਾ ਮੈਂ ਜਾਣਦੀ ਉਹ ਮੈਂ ਨੱਚਦੀ ਨਾ ਹਾਰੀ ਉਧਰ ਰੁਮਾਲ ਹਿਲੇਆ ਮੇਰੀ ਅਦਰੋਂ ਹੀ ਫੁਲ ਕਾ ਉਧਰ ਰੁਮਾਲ ਹਿਲੇਆ ਮੇਰੀ ਅਦਰੋਂ ਹੀ ਫੁਲ ਉਧਰ ਰੁਮਾਲ ਹਿਲੇਆ ਮੇਰੀ ਅਦਰੋਂ ਹੀ ਫੁਲ ਕਾ ਦਰਰ ਮਾਲ ਹਿਲੇਆ ਉਹ ਪਹਿਣਾ ਪਹਿਣਾ ਕਦੇ ਨਾ ਲੜੀਆਂ ਉਹ ਪਹਿਣਾ ਪਹਿਣਾ ਕਦੇ ਨਾ ਲੜੀਆਂ ਉਹ ਸਾਡੂ ਲੜਕੇ ਮਰ ਕੇ ਕੋਲਾ ਬੋਲਦੀਆਂ ਵਿਜਵਾਗਾ ਦੇ ਵੜ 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 ਕੇ ਕੋਲਾ ਬੋਲਦੀਆਂ ਵਿਜਵਾਗਾ ਦੇ ਵਿਜਵਾਗਾ ਦੇ ਵੜਕੇ ਕੋਲਾ ਬੋਲਦੀਆਂ ਵਿਜਵਾਗਾ ਉਹ ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ ਉਹ ਨੱਚੇ ਨੱਚ ਤਾਰਿਤ ਹਲਾਉਣਗੀਆਂ ਅੱਜ ਮੋਰਾ ਵਾਂਗੂ ਪਹਿਲਾ ਪਾਉਣਗੀਆਂ ਅੱਜ ਮੋਰਾ ਵਾਂਗੂ ਪਹਿਲਾ ਪਾਉਣਗੀਆਂ ਅੱਜ ਮੋਰਾ ਵਾਂਗੂ ਪਹਿਲਾ ਪਾਉਣਗੀਆਂ ਵੀ ਅੱਜ ਮੋਰਾ ਬੱਲੇ ਬੱਲੇ ਬਈ ਲੋਕਾਂ ਬਾਣੇ ਮੋਰ ਬੋਲਦਾ ਚਿੱਕੇ ਚਾਰ ਖਸੋਣੀਏ ਤੇਰਾ ਲੋਕਾਂ ਬਾਣੇ ਮੋਰ ਬੋਲਦਾ ਚਿੱਕੇ ਚਿੱਕੇ ਚਾਰ ਖਸੋਣੀਏ ਤੇਰਾ ਲੋਕਾਂ ਬਾਣੇ ਮੋਰ ਬੋਲਦਾ ਚਿੱਕੇ ਚਿੱਕੇ ਚਾਰ ਖਸੋਣੀਏ ਤੇਰਾ ਲੋਕਾਂ ਬਾਣੇ ਮੋਰ ਬੋਲਦਾ ਚਿੱਕੇ ਓਏ ਹੱਸ ਲੈ ਮਨਾ ਵੇ ਤੂੰ ਖੇਡ ਲੈ ਮਨਾ ਓਏ ਹੱਸ ਲੈ ਮਨਾ ਵੇ ਤੂੰ ਖੇਡ ਲੈ ਮਨਾ ਇਸ ਜਗ ਤੇ ਨਹੀਂ ਆਉਣਾ ਫੇਰ ਬੇਮਨਾ ਇਸ ਜਗ ਤੇ ਨਹੀਂ ਆਉਣਾ ਫੇਰ ਬੇਮਨਾ ਇਸ ਜਗ ਤੇ ਨਹੀਂ ਆਉਣਾ ਫੇਰ ਬੇਮਨਾ ਇੱਕ ਮਿੰਟ ਆਜੋ ਭਾਬੀ ਜੀ ਤੁਸੀਂ ਵੀ ਆਜੋ ਹੁਣ ਤਾਂ ਤੁਸੀਂ ਆਹ ਤੁਹਾਡੇ ਫੌਜੀ ਤਾਂ ਬਣਦੀਆਂ ਬੋਲੀਚਾਰ ਆਓ ਜੀ ਓ ਤੂੰ ਵੀ ਲੜੇ ਤੇਰੀ ਮਾਂ ਵੀ ਲੜੇ ਓ ਤੂੰ ਵੀ ਲੜੇ ਤੇਰੀ ਮਾਂ ਵੀ ਲੜੇ ਓ ਤੂੰ ਵੀ ਲੜੇ ਤੇਰੀ ਮਾਂ ਵੀ ਲੜੇ ਗੱਲ ਦੱਸਾਂਗੀ ਕੱਲੇ ਨੂੰ ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ ਜਾਣਾ ਫੌਜੀ ਆਵੇ ਤੇਰੇ ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਓ ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਓ ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ ਓ ਫੌਜੀ ਫੌਜੀ ਹਰ ਕੋਈ ਕਹਿੰਦਾ ਫੌਜੀ ਬੜੇ ਕਸਾਈ ਨਹੀਂ ਆਪਤਾ ਲੈਂਦੇ ਮੱਛਰਦਾਨੀ ਬਈ ਆਪਤਾ ਲੈਂਦੇ ਮੱਛਰਦਾਨੀ ਮੈਨੂੰ ਦੇਵੇ ਰਜਾਈ ਨਹੀਂ ਕਰ ਫੌਜੀ ਦੇ ਕੈਦ ਕੱਟ ਕੇ ਆਹੀ ਨਹੀਂ ਕਰ ਫੌਜੀ ਦੇ ਇਹ ਆਹੀ ਨਹੀਂ ਕਰ ਕੱਟ ਕੇ ਓ ਕੈਦ ਕੱਟ ਕੇ ਆਹੀ ਨਹੀਂ ਕਰ ਫੌਜੀ ਦੇ ਕੈਦ ਕੱਟ ਕੇ ਓ ਫੌਜੀ ਫੌਜੀ ਹਰ ਕੋਈ ਕਹਿੰਦਾ ਫੌਜੀ ਫੌਜੀ ਹਰ ਕੋਈ ਕਹਿੰਦਾ ਫੌਜੀ ਫੌਜੀ ਨਾਲ ਬਿਆਈ ਨਹੀਂ ਕਰ ਫੌਜੀ ਦੇ ਬੜੇ ਚਮਾਨ ਵਾਲੇ ਆਈ ਨਹੀਂ ਕਰ ਫੌਜੀ ਦੇ ਨਹੀਂ ਕਰ ਫੌਜੀ ਦੇ ਬੜੇ ਚਮਾਨ ਵਾਲੇ ਆਈ ਨਹੀਂ ਕਰ ਫੌਜੀ ਦੇ ਓ ਜੇ ਕੁੜੀਏ ਤੂੰ ਸਾਨੂੰ ਬਰਦੀ ਚ ਵੇਖਣਾ ਓ ਆਹ ਜੀ ਸਾਡੇ ਬਾਡਰ ਤੇ ਗੋਲੀ ਚੱਲੂਗੀ ਨਹੀਂ ਤੇਰੇ ਓ ਗੋਲੀ ਚੱਲੂਗੀ ਨਹੀਂ ਤੇਰੇ ਗੋਲੀ ਚੱਲੂਗੀ ਨਹੀਂ ਤੇਰੇ ਆ ਡਰ ਤੇ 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 ਗੋਲੀ ਚੱਲੂਗੀ ਨਹੀਂ ਉਹ ਸਾਰੇ ਤਗਣੇ ਮੇਰੇ ਮਾਪਿਆਂ ਨੇ ਪਾਏ ਉਹ ਇੱਕੋ ਤੇ ਵੀ ਤੇ ਉਹ ਦੇ ਕਾਰਦਾ ਨਹੀਂ ਜਦੋਂ ਲੜਦਾ ਹੱtela ਦੇ ਲਾਦੇ ਕਾਰਦਾ ਨਹੀਂ ਲੜਦਾ ਹੱtela ਦੇ ਲਾਦੇ ਓ ਜੇ ਮੁੰਡੇਆ ਤੂੰ ਮੈਨੂੰ ਨੱਚਦੀ ਵੇਖਣਾ ਜੇ ਮੁੰਡੇਆ ਤੂੰ ਮੈਨੂੰ ਨੱਚਦੀ ਵੇਖਣਾ ਓ ਸੂਟ ਸਵਾਦ ਦੇ ਫਿੱਟ ਮੁੰਡੇਆ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡੇਆ ਮੇਰੀ ਨੱਚਦੀ ਦੀ ਜੇ ਦੀਦੀ ਫੋਟੋ ਖਿੱਚ ਮੁੰਡੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡੇਆ ਓ ਜੇ ਮੁੰਡੇ ਆ ਤੂੰ ਮੈਨੂੰ ਨੱਚਦੀ ਵੇਖਣਾ ਓ ਸੂਟ ਸਵਾ ਦੇ ਫਿੱਟ ਮੁੰਡੇ ਆ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡੇ ਆ ਕੱਚ ਦੀ ਦੀ ਫੋਟੋ ਓ ਬੱਲੇ ਬੱਲੇ ਬਈ ਕੱਗੇ ਰੇ ਦਾ ਘੇਰ ਵੇਖ ਕੇ ਕੱਗਰਾ ਬਹੁਤ ਸੋਹਣਾ ਪਾਇਆ ਜੀ ਦੋ ਬੋਲੇ ਤੇ ਲੜਕੀ ਦੇ ਬਣਦੀ ਆ ਕੱਗਰਾ ਬੜਾ ਸੋਹਣਾ ਪਾਇਆ ਓ ਬੱਲੇ ਬੱਲੇ ਬਈ ਕੱਗੇਰੇ ਦਾ ਘੇਰ ਵੇਖ ਕੇ ਥਾਣੇਦਾਰ ਨੇ ਕਚੈਰੀ ਬੰਦ ਕੀਤੀ ਕੱਗੇਰੇ ਦਾ ਘੇਰ ਵੇਖ ਕੇ ਥਾਣੇ ਘੇਰ ਵੇਖ ਕੇ ਥਾਣੇਦਾਰ ਨੇ ਕਚੈਰੀ ਬੰਦ ਕੀਤੀ ਕੱਗੇਰੇ ਦਾ ਘੇਰ ਵੇਖ ਪੇਕਿਆਂ ਦੇ ਘਰ ਈਆਂ ਨੂੰ ਮੌਜਾਂ ਹੁੰਦੀਆਂ ਨੇ ਜਿੰਨੀ ਐਸ਼ ਕਰਨ ਪੇਕਿਆਂ ਦੇ ਘਰੇ ਵਧੀਆ ਗੱਲ ਆ ਠੀਕ ਐ ਨਾ ਜੀ ਓ ਲੋਈ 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 ਕੁੜੀਓ

ਸਸਾਂ ਬਾਰੇ ਕੀ ਮੋਹ ਜੇ ਨਾ ਕੋਈ ਕੁੜੀ ਹੋ ਸਸਾਂ ਸਸਾਂ ਬਾਰੇ ਕੀ ਮੋਹ ਜੇ ਨਾ ਕੋਈ ਕੁੜੀ ਹੋ ਸਸਾਂ ਸਸਾਂ ਬਾਰੇ ਕੀ ਮੋਹ ਜੇ ਨਾ ਕੋਈ ਕੁੜੀ ਹੋ ਸਸਾਂ ਸਸਾਂ ਬਾਰੇ ਕੀ ਮੋਹ ਜੇ ਨਾ ਕੋਈ ਕੁੜੀ ਹੋ ਸਸਾਂ ਗੇੜੇ ਮਾਰਦਾ ਫਿਰੇ ਬੇ ਮੁੱਛਾ ਛਾੜਦਾ ਫਿਰੇ ਮੈਨੂੰ ਬੇਠੀ ਨੂੰ ਤੇ ਰਿੰਜਣਾ ਚ ਤਾੜਦਾ ਫਿਰੇ ਓ ਸੰਗੇ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ ਓ ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ ਜਦੋਂ ਚੀਰੇ ਵਾਲਿਆ ਬੇਅੱਖ ਲੜ ਗਈ ਕਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ ਜਦੋਂ ਚੀਰੇ ਕਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ ਕਿਹੜੇ ਮਾਰਦਾ ਫਿਰੇ ਓ ਮੁੱਚਾ ਚਾੜਦਾ ਫਿਰ ਓ ਜਦੋਂ ਜਿੱਕ ਦੇ ਤੇਰੇ ਹੱਲ ਚੱਲਦੇ ਓ ਬਾਲਿਦਾਂ ਦੇ ਟਾਲੇ ਵੀ ਸੁਨੇਹਾ ਕੱਲ ਦੇ ਓ ਖਰੇ ਕਦ ਤੋੜ ਜਾਨਾ ਬੰਗਾ ਮੇਰੀਆਂ ਓ ਟੋਟੇ ਟੋਟੇ ਹੋਈਆਂ ਮੰਜੇ ਉਤੋਂ ਲੱਭੀਆਂ ਜਦੋਂ ਚੀਰੇ ਵਾਲਿਆ ਬੇਅਕ ਲੜ ਗਈ ਕੱਤੇ ਦੀਨੇ ਪੂਣੀਆਂ ਬਚਾਲੇ ਛੱਡੀਆਂ ਜਦੋਂ ਚੀਰੇ ਕਤਨੇ ਦਿਨੇ ਪੂਣੀਆਂ ਵਿਚਾਲੇ ਛੱਡੀਆਂ ਜਿਹੜੇ ਮਾਰਦਾ ਪੀਰੇ ਉਹ ਮੁੱਚਾ ਛਾੜਦਾ ਪੀਰੇ ਜਿਹੜੇ ਮਾਰਦਾ ਪੀਰੇ ਇੱਕ ਮਿੰਟ ਉਹ ਕਿਸੇ ਦਾ ਮਾਈ ਆ ਡੀ ਸੀ ਲੱਗਿਆ ਕਿਸੇ ਦਾ ਥਾਣੇਦਾਰ ਉਹ ਕਿਸੇ ਦਾ ਮਾਈ ਆ ਡੀ ਸੀ ਲੱਗਿਆ ਕਿਸੇ ਦਾ ਥਾਣੇਦਾਰ ਉਹ ਕਿਸੇ ਦਾ ਮਾਈ ਆ ਡੀ ਸੀ ਲੱਗਿਆ ਕਿਸੇ ਦਾ ਥਾਣੇਦਾਰ ਉਹ ਮੇਰੇ ਮਾਈਏ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਵਜਾਰ ਨਿੱਕੀ ਕੰਮ ਕਰਦਾ ਉਹ ਘੋਲ ਗੱਪੇ ਵੇਚਦਾ ਨਹੀਂ ਘੋਲ ਗੱਪੇ ਵੇਚਦਾ ਘੋਲ ਗੱਪੇ ਵੇਚਦਾ ਨਹੀਂ ਓਹ ਘੋਲ ਗੱਪੇ ਵੇਚਦਾ ਨਹੀਂ ਓਹ ਘੋਲ ਗੱਪੇ ਵੇਚਦਾ ਨਹੀਂ ਓਹ ਘੋਲ ਗੱਪੇ ਵੇਚਦਾ ਨਹੀਂ ਘੋਲ ਗੱਪੇ ਵੇਚਦਾ ਘੋਲ ਗੱਪੇ ਵੇਚਦਾ ਨਹੀਂ ਰਾਜਾ ਵੇਚਦਾ ਨਹੀਂ ਘੋਲ ਗੱਪੇ ਵੇਚ ਉਹ ਘੋਲ ਗੱਪੇ ਵੇਚਦਾ ਨਹੀਂ ਘੋਲ ਗੱਪੇ ਵੇਚਦਾ ਓਹ ਕਿਸੇ ਦਾ ਮਈਆ ਮੋਟਰਸਾਈਕਲ ਦੇ ਕਿਸੇ ਦਾ ਮਈਆ ਕਾਰ ਚ ਓਹ ਮੇਰਾ ਮਈਆ ਤਾਂ ਬੱਸ ਵਿੱਚ ਆਵੇ ਠੀਕ ਹੈ ਨਾ ਉਹ ਨਾਲਾ ਟੁੱਟ ਗਿਆ ਨਹੀਂ ਹੋ ਗਿਆ ਮੋਢੇ ਤੰਗ ਨਾਲਾ ਟੁੱਟ ਗਿਆ ਨਹੀਂ ਹੋ ਗਿਆ ਮੋਢੇ ਤੰਗੇ ਨਾਲਾ ਨਾਲਾ ਟੁੱਟ ਗਿਆ ਨਹੀਂ ਹੋ ਗਿਆ ਨਾਲਾ ਟੁੱਟ ਗਿਆ ਨਹੀਂ ਦੇਖੋ ਕਿੱਡਾ ਮਲੰਗ ਨਾਲਾ ਟੁੱਟ ਗਿਆ ਨਹੀਂ ਹੋ ਗਿਆ ਲੰਗ ਮਲੰਗ ਹੋ ਗਿਆ ਨੰਗ ਮਲੰਗ